ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਊਕੇ ਕਲਾਂ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਇਹ ਪਿੰਡ ਵੀ ਇੱਕ ਵੱਡਾ ਪਿੰਡ ਆ ਰਾਊਕੇ ਕਲਾਂ। ਤੇ ਰਾਊਕੇ ਕਲਾਂ ਪਿੰਡ ਤੋਂ ਜਦੋਂ ਸਿੱਧੀ ਸੜਕ ਜਿਹੜੀ ਆਉਂਦੀ ਆ ਮਿੱਤਰੋ, ਇਹ ਤੁਸੀਂ ਮਾਣੂਕੇ ਗਿੱਲਾਂ ਤੋਂ ਵੀ ਮੁੜ ਕੇ ਸਿੱਧੀ ਰਾਊਕੇ ਕਲਾਂ ਆਉਂਦੀ ਆ। ਤੇ ਜੇ ਤੁਸੀਂ ਵੱਡੇ ਹਾਈਵੇ ਸਣੀ ਮੁੜਨਾ ਮਿੱਤਰੋ, ਫਿਰ ਲੋਪੋ ਵਾਲੇ ਕੱਟ ਤੋਂ ਵੀ ਸਿੱਧੀ ਸੜਕ ਜਿਹੜੀ ਆ ਚਿੱਟੀ ਪੱਟੀ ਵਾਲੀ ਤਿੰਨ ਕਿਲੋਮੀਟਰ ਦੀ ਦੂਰੀ ਤੋਂ ਵੱਡੇ ਹਾਈਵੇ ਤੋਂ ਰਾਊਕੇ ਕਲਾਂ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ ਮਿੱਤਰੋ। ਰਾਊਕੇ ਕਲਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਕਿਹੜੀ ਪੱਤੀ ਸੀ ਬਾਈ?
ਗੁਰਦਾਸ ਕੀ ਪੱਤੀ।
ਗੁਰਦਾਸ ਕੀ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਬਹਿਣੀਵਾਲ ਬਾਈ ਹੁਣੀ ਵੱਜਦੇ ਆ ਹਨਾ ਬਾਈ। ਤੇ ਨਾਮ ਬਾਈ ਦਾ ਹੈਗਾ ਸੁਖਮੰਦਰ ਸਿੰਘ ਤੇ ਸਨ ਆਫ ਸਰਦਾਰਾ ਸਿੰਘ।
ਹਾਂਜੀ ਹਾਂਜੀ।
ਆਜੋ ਕਰਦੇ ਆ ਗੱਲਬਾਤ, ਬਾਈ ਹੁਣੀ ਕੈਮਰੇ ਸਾਹਮਣੇ ਨਹੀਂ ਆਉਂਦੇ, ਆਪਾਂ ਜਾਨਵਰਾਂ ਦੀ ਡਿਟੇਲ ਲੈਂਦੇ ਆ। ਦੋ ਜਾਨਵਰ ਆ, ਇੱਕ ਗਾਂ ਤੇ ਇੱਕ ਝੋਟੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਸਾਰੇ?
ਬਹੁਤ ਵਧੀਆ ਜੀ। ਹਾਂਜੀ ਹਾਂਜੀ
ਠੀਕ ਆ। ਅੱਛਾ, ਆਪਾਂ ਜਿੱਥੇ ਖੜੇ ਨਾਮ ਤਾਂ ਆਪਾਂ ਦੱਸ ਹੀ ਦਿੱਤਾ, ਸਰਦਾਰ ਸੁਖਮੰਦਰ ਸਿੰਘ ਤੇ ਸਰਦਾਰਾ ਸਿੰਘ ਹਨਾ ਜੀ।
ਹਾਂਜੀ ਹਾਂਜੀ।
ਪੱਤੀ ਆ ਗਈ ਇਹ ਗੁਰਦਾਸ ਕੀ।
ਗੁਰਦਾਸ ਕੀ ਜੀ।
ਅੱਛਾ, ਗੱਲ ਇਹ ਆ ਬਾਈ, ਜਾਨਵਰ ਦੋ ਵਿਕਾਊ ਆ ਹਨਾ, ਘਰ ਦੇ ਹੀ ਆ ਦੋਵੇਂ ਬਾਈ?
ਹਾਂਜੀ ਹਾਂਜੀ, ਕਰਦੇ ਜੀ।
ਠੀਕ ਆ ਬਾਈ। ਆਹ ਝੋਟੀ ਕਿੰਨਵਾਂ ਸੂਆ ਸੂਈ ਆ ਬਾਈ?
ਦੂਜੇ ਸੂਏ ਸੂਈ ਆ ਜੀ।
ਦੂਜੇ ਸੂਏ ਤੋਰ ਦੇ ਅੰਕਲ ਜੀ ਤੁਸੀਂ। ਅੱਛਾ, ਦੂਜਾ ਸੂਆ ਸੂਈ ਆ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਅੱਜ ਸੂਈ ਨੂੰ ਆ। ਅੱਜ ਤਿੰਨਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਬੋਲਾ ਦੁੱਧ ਰੈਡੀ ਹੋਊਗਾ?
ਹੋਊਗਾ ਸੱਤ ਅੱਠ ਕਿਲੋ ਜੀ।
ਸੱਤ ਅੱਠ ਕਿਲੋ ਤਿਆਰ ਆ ਜਾਵਾਂ ਵੀ ਹਜੇ, ਜਾਣੀ ਕਿ ਕਹਿਣ ਤੋਂ ਭਾਵ ਦਾਣਾ ਪੱਕਾ ਕੁਝ ਨਹੀਂ ਪਾਇਆ ਹੈ ਨਾ, ਘਾਹ ਪਾਉਣੇ ਕਰਾ।
ਹਾਂਜੀ। ਨਹੀਂ ਪਾਉਂਦੇ ਨਹੀਂ, ਘਾਹ ਪਾਉਂਦੇ ਜੀ ਇਕੱਲਾ।
ਠੀਕ ਆ ਬਾਈ। ਅੱਛਾ, ਤੇ ਚੋਣ ਚਣ ਕਿਵੇਂ ਲੱਗਾ ਵੀਰੇ?
ਬਹੁਤ ਵਧੀਆ ਜੀ।
ਠੀਕ ਆ ਬਾਈ, ਝੋਟੀ ਚੰਗੀ ਆ, ਸੁਨੱਖੀ ਸੁਨੱਖੀ ਚੰਗੀ ਆ ਹਨਾ ਬਾਈ?
ਹਾਂਜੀ।
ਹੂੰ, ਨਹੀਂ ਠੀਕ ਆ ਯਾਰ। ਤੇ ਦੁੱਧ ਪੀ ਪਹਿਲਾਂ ਸੂਏ ਕਿੰਨਾ ਦੇ ਗਈ ਬਾਈ?
ਪਹਿਲੇ ਸੂਏ ਦਸ ਦਿਨ ਨੇੜੇ ਦੇ ਗਈ ਜੀ।
ਦਸ ਦੇ ਨੇੜੇ ਹੈ।
ਹਾਂਜੀ।
ਹੁਣ ਕਿੰਨਾ ਤੇਰਾ ਆਈਡੀਆ, ਕੀ ਕਹਿੰਦਾ ਤੇਰਾ ਮਨ?
ਹੁਣ ਬਾਰਾਂ ਤੇਰਾਂ ਕਿਲੋ ਕੋਲ ਦਊਗੀ ਜੀ ਆਰਾਮ ਨਾਲ ਹੀ।
ਬਾਰਾਂ ਤੇਰਾਂ ਕਿਲੋ ਦੇ ਜੂਗੀ ਹਨਾ।
ਹਾਂਜੀ ਹਾਂ ਹਾਂਜੀ ਬਹੁਤ।
ਥਣ ਤੁਹਾਨੂੰ ਚੰਗਾ ਲੱਗਾ ਝੋਟੀ ਨੂੰ ਕਰਮ ਵਾਲੀ ਨੂੰ ਬਾਈ। ਅੱਛਾ ਵੀਰੇ, ਮੰਨ ਲਾ ਹਜੇ ਤੀਜਾ ਦਿਨ ਅੱਜ ਸੂਈ ਨੂੰ ਆ, ਅੱਜ ਜੇ ਕੋਈ ਕਵੇ ਆਪਾਂ ਸੱਤ ਕਿਲੋ ਕੰਡੇ ਦੁੱਧ ਧਰਾ ਦਿਆਂਗੇ?
ਹਾਂਜੀ, ਆਰਾਮ ਨਾਲ ਹੀ ਜੀ।
ਠੀਕ ਹੈ। ਇੱਕ ਹੀ ਬਾਈ ਹੋਰ ਤੁਰਦੀ ਮਾੜੀ ਜੀ। ਠੀਕ ਹੈ, ਸੁਨੱਖੀ ਹੈ ਝੋਟੀ ਚੰਗੀ ਪੁੜੇ ਪਾੜੇ ਦੀ ਹਨਾ ਬਾਈ? ਹੂੰ, ਹੁਣ ਤਾਂ ਆਹ ਭਾਅ ਮਿਲਦਾ ਵੀ ਨਹੀਂ ਛੇਤੀ, ਡੇਢ ਦੋ ਹੀ ਮੰਗਦਾ ਹਰੇਕ ਕੋਈ ਹਨਾ।
ਹਾਂਜੀ, ਬਹੁਤ ਚੰਗੀ ਹੈ ਜੀ।
ਅੱਛਾ ਵੀਰੇ, ਕੀ ਰੇਟ ਬਾਈ ਕਰਾਂਗੇ ਆਪਾਂ ਇਹਦਾ?
ਹਾਂਜੀ ਹਾਂਜੀ। ਇਹਦਾ ਇੱਕ ਪੰਦਰਾਂ ਕਰਦੇ ਆ ਜੀ।
ਮਾਨ ਤਾਨ ਨਾਲ ਦੇਣੀ ਕਿੰਨੇ ਦੀ ਆ?
ਮਾਨ ਤਾਨ ਕਰ ਦਾਂਗੇ ਜੀ ਵਿੱਚੋਂ, ਜੇ ਕੋਈ ਜੇ ਕੋਈ ਭੈਣ ਭਰਾ ਆਊਗਾ ਕਰ ਦਾਂਗੇ ਜੀ, ਕੋਈ ਚੱਕਰ ਨਹੀਂ।
ਕਿੰਨਾ ਕੁ ਕਰ ਦਿਆਂਗੇ ਆਈਡੀਆ ਖੁੱਲ ਕੇ?
ਹਾਂਜੀ ਹਾਂਜੀ ਹਾਂਜੀ, ਪੂਰੀ ਕਰ
ਮੰਨ ਲਾ ਪੂਰੀ ਇੱਜ਼ਤ ਕਰ ਦਿਆਂਗੇ ਵੀ, ਕਹਿਣ ਤੋਂ ਭਾਵ ਆ ਵੀ ਆਪਾਂ ਦੇ ਦਿਆਂਗੇ ਲਾਂਗ ਦੇ ਆਸੇ ਪਾਸੇ,
ਹਾਂ, ਬਾਹਰ ਦੇ ਦਾਂਗੇ ਜੀ ਆਪਾਂ।
ਬਾਹਰ ਦੇ ਦਾਂਗੇ। ਠੀਕ ਹੈ ਬਾਈ।
ਹਾਂਜੀ।
ਲੈ ਵੀ ਮਿੱਤਰੋ, ਬਾਹਰ ਸੌਦਾ ਤਾਂ ਹੋ ਜਾਊਗਾ। ਥਣ ਤੁਹਾਨੂੰ ਬਹੁਤ ਚੰਗਾ ਕੱਟੀ ਹੋਈ ਆ। ਆਹ ਵੇਖੋ ਇੱਕ ਵਾਰੀ ਫਿਰ ਤੋਂ ਵੀ ਰੋਕੀ ਬਈ, ਆਹ ਵੇਖੋ ਥਣ, ਠੀਕ ਹੈ, ਬੰਨ ਦਿਓ ਬਸ। ਸਿੰਗ ਮੂੰਹ ਮੱਥਾ ਵੇਖ ਲਓ ਹੁਣ ਮਿੱਤਰੋ ਆ ਜਾਂਦਾ, ਓਕੇ ਦੀ ਰਿਪੋਰਟ ਆ, ਬਾਕੀ ਤਸੱਲੀ ਤੁਸੀਂ ਕਰਨੀ ਆ। ਅੱਛਾ, ਕੱਟਾ ਮਗਰ ਆ ਗਿਆ ਕੱਟੀ ਪਹਿਲਵਾਨ ਹੈ।
ਕੱਟਾ ਜੀ ਕੱਟਾ, ਉਹਦੇ ਨਾਲ ਉਹ ਖਿੱਚਦਾ ਨੇ ਮੂੰਹ ਨਾਲ ਜੀ।
ਠੀਕ ਠੀਕ ਹੈ, ਕੱਟਾ ਚੰਗਾ ਪਲਿਆ ਪੁਲਿਆ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਠੀਕ ਹੈ ਬਾਈ। ਚਲ ਚੰਗੀ ਗੱਲ ਜੇ ਬੱਚਾ ਪਲਿਆ ਗਾਂ ਛੇਤੀ ਤਿਆਰ ਹੋ ਜਾਂਦਾ।
ਹਾਂਜੀ।
ਅੱਛਾ, ਹੁਣ ਆ ਜਾਓ ਆ ਜੁਗਨੀ ਤੇ, ਇਹਦੇ ਬਾਰੇ ਦੱਸੀ ਬਈ ਇਹ ਕੀ ਡਿਟੇਲ ਆ ਬਾਈ, ਖੋਲਦੀ ਇਹਨੂੰ ਵੀ।
ਇਹਨੂੰ ਬਾਈ ਦੋ ਮਹੀਨੇ ਹੋ ਗਏ ਸੂਈ ਨੂੰ ਯਾਰ।
ਠੀਕ ਹੈ, ਬੱਚਾ
ਬੱਚਾ ਇਹਦਾ ਉਦੋਂ ਹੀ ਖਤਮ ਹੋ ਗਿਆ ਸੂਣ ਵੇਲੇ ਜੀ।
ਚਲਾਣੇ ਪਾ ਗਿਆ ਇਹ।
ਹਾਂਜੀ।
ਠੀਕ ਆ। ਅੱਛਾ, ਕਿੰਨੇ ਦੁੱਧ ਤੇ ਚੱਲਦੀ ਪਈ ਹੁਣ?
ਹੁਣ ਚੌਦਾਂ ਕਿਲੋ ਦੁੱਧ ਹੋਊਗਾ ਜੀ।
ਐਨ ਕੰਡੇ ਵਾਲਾ।
ਹਾਂਜੀ।
ਚੋਣ ਚਾਣ ਇਹਨੂੰ ਵੀ ਕਿਵੇਂ ਲੱਗਾ?
ਬਹੁਤ ਵਧੀਆ ਜੀ।
ਲੇਵਾ ਲੂਆ ਇਹਦਾ ਥੱਲੇ ਚੰਗਾ ਹਨਾ ਬਾਈ?
ਹਾਂਜੀ, ਠੰਡੀ ਸੀਲ ਬਹੁਤ ਹੈ ਜੀ।
ਤੇ ਸੂਆ ਕਿੰਨਵਾਂ ਬਾਈ ਇਹ?
ਇਹ ਸੂਏ ਚੌਥੇ ਸੂਈ ਵੀ ਹੈ ਜੀ।
ਚੌਥੇ ਸੂਏ ਸੂਈ ਹੋਈ ਆ।
ਹਾਂਜੀ।
ਠੀਕ ਆ ਬਾਈ। ਕਿਆ ਲੇਵਾ ਲੂਆ ਆਰਡਰ ਆਰਡਰ ਦੀ ਫਿਕਸ ਹੈ ਨਾ ਜਮਾ?
ਹਾਂ ਹਾਂਜੀ ਹਾਂਜੀ।
ਹੂੰ ਬਾਈ ਲੈ ਜੀ ਬਾਈ, ਗੁੱਠ ਨੂੰ ਲੈ ਜੀ ਮਾੜਾ ਜਿਹਾ। ਠੀਕ ਆ, ਵੱਡੀ ਵੱਡੀ ਹੋਈ ਤਾਂ ਲਿੱਸੀ ਫਿੱਕੀ ਨਹੀਂ ਹਨਾ।
ਹਾਂਜੀ।
ਹੂੰ ਥੋੜਾ ਜਿਹਾ ਥਾਂ
ਪੈਸੇ ਦੀ ਪੈਸੇ ਦੀ ਲੋੜ ਕਰਕੇ ਬਾਈ ਵੇਚਦੇ ਨਹੀਂ, ਵੇਚਣੇ ਨਹੀਂ ਸੀ ਜੋੜਾ।
ਤੇ ਜੇ ਕੋਈ ਲੋੜ ਪੈ ਗਈ ਹੈ। ਸਹੀ ਗੱਲ।
ਹਾਂਜੀ ਹਾਂਜੀ।
ਦੁੱਧ ਵੀ ਤੁਹਾਡੇ ਕੋਲ ਇਹੀ ਦਿੰਦੇ ਦੋਵੇਂ ਹਨਾ ਬਾਈ, ਕਿ ਇੱਕ ਹੈਗੀ ਮੈਂ ਉੱਪਰ?
ਹਾਂਜੀ ਹਾਂਜੀ ਹਾਂਜੀ। ਉਹ ਸੂਣ ਵਾਲੀ ਝੋਟੀ ਨਾਲ ਹੀ ਜੀ ਮਗਰਲੀ।
ਠੀਕ ਹੈ, ਲੈ ਆਇਓ। ਠੀਕ ਹੈ, ਲੈ ਮੋੜ ਲਿਆਇਓ ਜੀ। ਠੀਕ ਆ ਬਾਈ। ਅੱਛਾ, ਚੋਣ ਚਾਣ ਕਿਵੇਂ ਲੱਗਾ ਇਹਨੂੰ ਬਿੱਗਾ ਨੂੰ?
ਬਹੁਤ ਇੱਕ ਨੰਬਰ ਆਈ ਚਵਾਈ ਦਾ ਜੀ।
ਇੱਕ ਨੰਬਰ ਸੀਲ ਠੰਡੀ ਆ।
ਹਾਂਜੀ, ਪੂਰੀ ਜੀ। ਨਿਆਣਾ ਪਾਓ ਚ ਨਾ ਨਿਆਣਾ ਪਾਓ ਚ ਨਾ ਪਾਓ, ਕੋਈ ਦਿੱਕਤ ਨਹੀਂ ਜੀ।
ਮੈਂ ਬੁੜੀਆਂ ਬਾੜੀਆਂ ਚੋ ਲੈਣ, ਕੋਈ ਦਿੱਕਤ ਤਾਂ ਨਹੀਂ? ਠੀਕ ਠੀਕ ਹੈ ਬਾਈ।
ਆਂ ਹੀ ਫੜ ਲਓ ਇਹ ਥੱਲੇ ਨਾਲ ਜੀ।
ਅੱਛਾ, ਹੁਣ ਇਹਨੂੰ ਟੀਕਾ ਟੂਕਾ ਭਰਾਤਾ ਹਜੇ ਕਿ ਨਹੀਂ ਭਰਾਇਆ ਬਾਈ?
ਟੀਕਾ ਹੁਣ ਹੀ ਭਰਿਆ, ਦੋ ਤਿੰਨ ਦਿਨ ਹੀ ਹੋਇਆ ਜੀ।
ਦੋ ਤਾਂ ਹੁਣ ਹੀ ਭਰਿਆ।
ਹਾਂਜੀ।
ਠੀਕ ਹੈ ਬਾਈ। ਅੱਛਾ, ਰੇਟ ਬਾਈ?
ਰੇਟ ਦਾ ਪੰਜਾਹ ਹਜ਼ਾਰ ਕਰਦੇ ਆ ਜੀ।
ਦੇਣ ਲੈਣ ਵਾਲਾ ਮੁੱਲ ਕਾਟੇ ਬਾਟੇ ਠਾਹ ਛੜੱਪਾ
ਕਾਟੇ ਬਾਟੇ ਬਾਈ ਬਸ ਵਿੱਚੋਂ ਮਾਨਤਾਨ ਕਰ ਦਾਂਗੇ।
ਕਿੰਨਾ?
ਕਰ ਦਾਂਗੇ ਦੋ ਹਜ਼ਾਰ ਰੁਪਈਆ ਜੀ।
ਅੜਤਾਲੀ ਦੀ ਦੇ ਦਿਆਂਗੇ।
ਹਾਂਜੀ।
ਚਲ ਮੌਕੇ ਤੇ ਜੇ ਜੋੜਾ ਲੈਣ ਵਾਲਾ ਹੋਇਆ ਫਿਰ ਤਾਂ ਹੋਰ ਵੀ ਹੋ ਜਾਊਗਾ।
ਹਾਂ, ਫਿਰ ਥੋੜਾ ਘਣਾ ਹੋਰ ਹੋ ਜਾਊਗਾ ਜੀ।
ਠੀਕ ਠੀਕ ਹੈ ਬਾਈ। ਜੇ ਇਕੱਲੀ ਇਕੱਲੀ ਲੈਣ ਵਾਲਾ ਹੋਇਆ ਤਾਂ ਫਿਰ ਉਹੋ ਜਿਹਾ ਹੋ ਜੂ ਹਨਾ ਬਾਈ।
ਫਿਰ ਉਹ ਜਿਹਾ ਹੋ ਜਾਊਗਾ ਜੀ।
ਠੀਕ ਹੈ ਬਾਈ। ਅੱਛਾ, ਹੁਣ ਇਹ ਜਾਨਵਰ ਦੇਖਣ ਦੇ ਲਈ, ਖਰੀਦਣ ਦੇ ਲਈ ਪਿੰਡ ਤਾਂ ਦੱਸਤਾ ਆਪਾਂ, ਪਰ ਨੰਬਰ ਕਿਹੜੇ ਤੇ ਗੱਲਬਾਤ ਕਰਨਾ ਬਾਈ ਹੁਣੀ?
ਚੁਰਾਨਵੇਂ ਸੱਤ ਚੁਰਾਸੀ ਅੜਤਾਲੀ ਇੱਕ ਤਰੇਹਠ ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਚੁਰਾਸੀ ਅੜਤਾਲੀ ਇੱਕ ਤਰੇਹਠ ਜੀ।
ਜੀ। ਚੁਰਾਨਵੇਂ ਸੱਤ ਚੁਰਾਸੀ ਅੜਤਾਲੀ ਇੱਕ ਤਰੇਹਠ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਹੁਣਾਂ ਦੇ ਨਾਲ ਗੱਲਬਾਤ।
ਸੱਤ ਚੁਰਾਸੀ ਅੜਤਾਲੀ ਇੱਕ ਤਰੇਹਠ ਜੀ।
ਪਿੰਡ ਹੈਗਾ ਰਾਊਕੇ ਕਲਾਂ, ਜ਼ਿਲ੍ਹਾ ਲੱਗਦਾ ਵਾ ਮੋਗਾ ਮਿੱਤਰੋ, ਤੇ ਪੱਤੀ ਹੈਗੀ ਹੈ ਕਿਹੜੀ?
ਗੁਰਦਾਸ ਕੀ ਜੀ।
ਗੁਰਦਾਸ ਕੀ। ਤੇ ਬਾਈ ਬਹਿਣੀ ਵਾਲ ਵੱਜਦੇ ਆ ਬਾਈ ਹੁਣੀ ਤੇ ਸੁਖਮੰਦਰ ਸਿੰਘ ਦੇ ਸਨ ਆਫ ਸਰਦਾਰਾ ਸਿੰਘ।
ਸਰਦਾਰਾ ਸਿੰਘ ਜੀ।
ਇਹਨਾਂ ਘਰਾਂ ਦੇ ਵਿੱਚ ਆ ਕੇ ਤੁਸੀਂ ਬਾਈ ਨਾਲ ਕਰ ਲਓ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਦੋ ਜਾਨਵਰ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।
ਠੰਡਾ ਲਿਆ, ਨਾਲੇ ਪੈਸੇ ਲੈ ਲਈ ਹਜ਼ਾਰ ਰੁਪਏ।